ਨੋਟਬੰਦੀ ਤੋਂ ਬਾਅਦ ਦੇਸ਼ ਭਰ ਦੇ ਬੈਂਕਾਂ ਵਿੱਚ ਇੱਕ ਹੀ ਸ਼ਖਸ ਵਾਰ-ਵਾਰ ਨੋਟ ਬਦਲਵਾਉਣ ਲਈ ਲਾਈਨ ਵਿੱਚ ਨਾ ਲੱਗੇ, ਇਸ ਲਈ ਸਰਕਾਰ ਨੇ ਉਂਗਲੀਆਂ ਦੇ ਉੱਤੇ ਸਿਆਹੀ ਲਾਉਣ ਦਾ ਫੈਸਲਾ ਤਾਂ ਕਰ ਲਿਆ, ਪਰ ਹਾਲੇ ਤੱਕ ਬੈਂਕਾਂ ਵਿੱਚ ਸਿਆਹੀ ਲਾਉਣ ਦੀ ਪ੍ਰਕਿਰਿਆ ਸ਼ੁਰੂ ਨਹੀਂ ਹੋਈ। ABP Sanjha ਦੀ ਟੀਮ ਨੇ ਅੱਜ ਪੰਜਾਬ ਦੇ ਦੋ ਮੁੱਖ ਸ਼ਹਿਰਾਂ ਅੰਮ੍ਰਿਤਸਰ ਅਤੇ ਲੁਧਿਆਣਾ ਦੇ ਵਿੱਚ ਇਸ ਦਾ ਰਿਐਲਿਟੀ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਬੈਂਕਾਂ ਦੇ ਵਿੱਚ ਹਾਲੇ ਸਿਆਹੀ ਪਹੁੰਚੀ ਹੀ ਨਹੀਂ, ਜਿਸ ਕਾਰਨ ਕੋਈ ਵੀ ਬੈਂਕ ਸਰਕਾਰ ਦੇ ਇਸ ਨਿਯਮ ਦੀ ਪਾਲਣਾ ਨਹੀਂ ਕਰ ਰਿਹਾ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਸਿਆਹੀ ਆਉਂਦੇ ਹੀ ਉਂਗਲਾਂ ਦੇ ਉੱਤੇ ਉਸ ਨੂੰ ਲਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਅਸੀਂ ਆਪਣੇ ਸਟਾਫ ਨੂੰ ਭੇਜ ਕੇ ਕੋਸ਼ਿਸ਼ ਕੀਤੀ ਆ ਕਿ ਉਹ ਸਿਆਹੀ ਮਤਲਬ ਲਿਆਂਦੀ ਜਾਵੇ, ਪਰ ਅਜੇ ਤੱਕ ਸਾਡੇ ਕੋਲ ਸਿਆਹੀ ਪਹੁੰਚੀ ਨਹੀਂ ਹੈ। ਉਮੀਦ ਆ ਜਿੱਦਾਂ ਹੀ ਆਵੇਗੀ, ਅਸੀਂ ਉਹ ਸਿਆਹੀ ਵਾਲਾ ਕੰਮ ਸ਼ੁਰੂ ਕਰ ਦਾਂਗੇ। ਮੀਨਵਾਈਲ ਅਸੀਂ ਜਿਵੇਂ ਪਹਿਲਾਂ ਕੰਮ ਕਰਦੇ ਸੀ, ਉਸ ਹਿਸਾਬ ਨਾਲ ਸਾਡਾ ਕਾਊਂਟਰ ਚਾਲੂ ਆ ਤੇ ਅਸੀਂ ਕਿਸੇ ਵੀ ਕਸਟਮਰ ਵੀਰ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ।
गवर्नमेंट ने अभी हमें प्रोवाइड नहीं हुआ, जिस समय प्रोवाइड होगा हम गवर्नमेंट के उस ऑर्डर्स को पूरी तरह कंप्लाई करेंगे और उसके ऊपर पूरा अमल करेंगे और लोगों को कोशिश करेंगे कि ट्रांसपेरेंसी के साथ काम किया जाए और ज़्यादा से ज़्यादा लोगों को इस मुहिम का फ़ायदा मिले।
ਕਤਾਰਾਂ 'ਚ ਲੱਗੇ ਲੋਕਾਂ ਦਾ ਮੰਨਣਾ ਹੈ ਕਿ ਸਰਕਾਰ ਦੇ ਇਸ ਫੈਸਲੇ ਦੇ ਨਾਲ ਭੀੜ ਤੇ ਕਾਬੂ ਪਾਉਣ ਦੇ ਵਿੱਚ ਆਸਾਨੀ ਹੋਵੇਗੀ।
ਉਹ ਸਿਆਹੀ ਲੱਗਣੇ ਨਾਲੇ ਹੋਏਗਾ, ਆਦਮੀ ਇੱਕ ਦਿਨ 'ਚ ਇੱਕ ਵਾਰੀ ਟ੍ਰਾਂਜੈਕਸ਼ਨ ਕਰੇਗਾ ਜਾਂ ਹਫਤੇ ਬਾਅਦ ਕਰੇਗਾ, ਰੋਜ਼ ਰੋਜ਼ ਤਾਂ ਨਹੀਂ ਕਰੇਗਾ ਨਾ।
निशान लगा रहेगा तो बाद में आदमी को भीड़ कम रहेगी कि दोबारा उसको मिलेगा नहीं।
ਲੋਕ ਸਰਕਾਰ ਦੇ ਸਿਆਹੀ ਵਾਲੇ ਫੈਸਲੇ ਦਾ ਸਵਾਗਤ ਕਰ ਰਹੇ ਨੇ, ਪਰ ਨਾਲ ਹੀ ਲਾਈਨਾਂ ਦੇ ਵਿੱਚ ਲੱਗੇ ਹੋਣ ਕਾਰਨ ਜੋ ਦਿੱਕਤਾਂ ਪੇਸ਼ ਆ ਰਹੀਆਂ ਨੇ, ਉਸ ਕਾਰਨ ਉਹ ਪਰੇਸ਼ਾਨ ਵੀ ਨੇ।
ਮੇਰੀ ਬੇਟੀ ਦਾ ਵਿਆਹ ਵਾ ਤੇ ਪੈਸੇ ਜਮ੍ਹਾਂ ਕਰਾਏ ਆ, ਸਾਨੂੰ ਪੈਸੇ ਨਹੀਂ ਮਿਲ ਰਹੇ ਤੇ ਜੇ ਆਉਨੇ ਆ ਤੇ ਕਹਿੰਦੇ ਤੇਰਾ ਕੈਸ਼ ਖਤਮ ਹੋਇਆ ਵਾ, ਖਲੋ ਕੇ ਚਲ ਜਾਈਦਾ ਵਾ।
ਸਾਡਾ ਬੇਟਾ ਬਿਮਾਰ, ਸਾਨੂੰ 4 ਦਿਨ ਹੋ ਗਏ ਆਣ ਕੇ ਲਾਈਨ ਵਿੱਚ ਲੱਗਦਿਆਂ ਨੂੰ, ਸਾਨੂੰ ਕੋਈ ਪੈਸਾ ਨਹੀਂ ਦਿੰਦੇ ਪਏ। ਬੇਟਾ ਬਿਮਾਰ, 105 ਬੁਖਾਰ ਹੈ ਸਾਡੇ ਬੱਚੇ ਨੂੰ। ਜਿੱਥੇ ਕਿਤੇ ਜਾਂਦੇ ਕਹਿ ਦਿੰਦੇ 1000 ਦਾ ਨੋਟ ਨਹੀਂ ਚੱਲਣਾ, 500 ਦਾ ਨੋਟ ਨਹੀਂ। ਇਹਨਾਂ ਕੋਲ ਜਦੋਂ ਆਈਦਾ ਕਹਿ ਦਿੰਦੇ ਕੈਸ਼ ਖਤਮ। ਇਹਨਾਂ ਦਾ ਕੈਸ਼ ਖਤਮ ਕਿੱਦਾਂ ਹੁੰਦਾ? ਜੇ ਲੋਕਾਂ ਨੂੰ ਦਿੰਦੇ ਨਹੀਂ ਤੇ ਇਹਨਾਂ ਦਾ ਕੈਸ਼ ਮੁੱਕ ਕਿੱਥੋਂ ਜਾਂਦਾ ਵਾ?